ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਤੁਸੀਂ ਸਾਰੇ ਜਾਣਦੇ ਹੋਵੋਗੇ Jagjeet Singh Dalewal, ਜਿਹੜੇ ਕਿ ਮਰਨ ਵਰਤ ਤੇ ਬੈਠੇ ਹੋਏ ਨੇ, ਜਿਨ੍ਹਾਂ ਨੂੰ ਕਿ ਕਾਫੀ ਸਮਾਂ ਹੋ ਗਿਆ ਹੈ, ਤੇ ਉਹਨਾਂ ਦੇ ਸੁਪਰੀਮ ਕੋਰਟ ਵੱਲੋਂ ਆਰਡਰ ਆਏ ਨੇ। ਕੀ ਗੱਲ ਪੂਰੀ, ਉਹ ਤੁਹਾਨੂੰ ਦੱਸਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਇੱਕ ਹੋਰ ਗੱਲ ਤੁਹਾਡੇ ਨਾਲ ਸ਼ੇਅਰ ਕਰ ਲਈਏ। ਇੱਕ ਉਹਨਾਂ ਦੀ ਅਖਬਾਰ ਵਿੱਚ ਫੋਟੋ ਲੱਗੀ ਵਾਇਰਲ ਹੋ ਰਹੀ ਹੈ ਨਿਊਜ਼, ਜਿਸ ਵਿੱਚ ਉਹ ਕਹਿ ਰਹੇ ਨੇ ਕਿ ਲੱਖਾ ਸਿਧਾਣਾ ਸਾਡਾ ਬੱਚਾ ਏ, ਪਰ ਦੀਪ ਸਿੱਧੂ ਸੰਘਰਸ਼ ਦਾ ਹਿੱਸਾ ਨਹੀਂ ਹੈ, ਤੇ ਦੀਪ ਸਿੱਧੂ ਨੂੰ ਉਹ ਗਲਤ ਬੋਲ ਰਹੇ ਨੇ। ਤੇ ਹੁਣ ਡੱਲੇਵਾਲ ਜੀ ਦੀ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਨਿਊਜ਼ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਤੇ ਉਹਨਾਂ ਨੂੰ ਲੋਕ ਗਲਤ ਕਹਿ ਰਹੇ ਨੇ ਕਿ ਦੀਪ ਸਿੱਧੂ ਤਾਂ ਵਧੀਆ ਬੰਦਾ ਸੀ। ਲੇਕਿਨ ਜਿਨ੍ਹਾਂ ਨੇ ਵੀ ਇਹ ਨਿਊਜ਼ ਪੜ੍ਹੀ ਜਾਂ ਦੇਖੀ, ਉਹਨਾਂ ਵਾਸਤੇ ਮੈਂ ਸ਼ੰਕੇ ਦੂਰ ਕਰਦਾ ਤੁਹਾਡੇ। ਇਹ ਫੋਟੋ, ਇਹ ਵੀਡੀਓ ਪਹਿਲੀ ਹੈ, ਨਿਊਜ਼ ਪਹਿਲੀ ਹੈ, ਉਸ ਵੇਲੇ ਦੀ ਹੈ ਜਦ ਪਹਿਲੇ ਵਾਲਾ ਸੰਘਰਸ਼ ਚੱਲਿਆ ਸੀ, ਪਹਿਲੇ ਵਾਲਾ ਅੰਦੋਲਨ ਚੱਲਿਆ ਸੀ। ਹੁਣ ਡੱਲੇਵਾਲ ਜੀ ਸੀਰੀਅਸ ਤਰੀਕੇ ਨਾਲ ਲੱਗੇ ਹੋਏ ਨੇ ਤੇ ਉਹ ਮਰਨ ਵਰਤ ਤੇ ਬੈਠੇ ਹੋਏ ਨੇ। ਹੁਣ ਆਪਾਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਉਹ ਬਹੁਤ ਆਖਰਲੇ ਸਮੇਂ ਤੇ ਪਹੁੰਚ ਗਏ ਨੇ, ਜਿਸ ਕਾਰਨ ਸੁਪਰੀਮ ਕੋਰਟ ਵੱਲੋਂ ਵੀ, ਸਰਕਾਰ ਵੱਲੋਂ ਵੀ ਇੱਕ ਆਰਡਰ ਆਇਆ ਹੈ ਤੇ ਉਹਨਾਂ ਨੇ ਕਿਹਾ ਕਿ ਕੱਲ੍ਹ ਨੂੰ, ਯਾਨੀ ਕਿ 29 ਤਰੀਕ ਨੂੰ ਸਰਕਾਰ ਉਹਨਾਂ ਦੀ ਗੱਲ ਸੁਣੂਗੀ। ਤੇ ਪੰਜਾਬ ਸਰਕਾਰ ਤੋਂ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਮੰਗਿਆ ਹਲਫਨਾਮਾ ਤੇ ਕਿਹਾ ਡੱਲੇਵਾਲ ਦਾ ਪੱਖ ਸੁਣਨ ਮਗਰੋਂ ਅਗਲਾ ਹੁਕਮ ਦੇਵਾਂਗੇ ਕਿ ਇਹ ਸਹੀ ਵੀ ਹੈ ਜਾਂ ਨਹੀਂ। ਹੁਣ ਤੁਹਾਡਾ ਕੀ ਕਹਿਣਾ ਇਸ ਗੱਲ ਬਾਰੇ, ਸਾਨੂੰ ਕਮੈਂਟ ਕਰਨਾ, ਨਾਲੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਜਿਹੜੇ ਲੋਕ ਡੱਲੇਵਾਲ ਜੀ ਨੂੰ ਗਲਤ ਬੋਲ ਰਹੇ ਨੇ, ਉਹਨਾਂ ਨੂੰ ਪਤਾ ਲੱਗੇ ਕਿ ਉਹ ਗਲਤ ਨਹੀਂ ਹੈ। ਉਹ ਤਾਂ 3-4 ਸਾਲ ਪੁਰਾਣਾ ਇੱਕ ਬਿਆਨ ਦਿੱਤਾ ਸੀ ਉਹਨਾਂ ਨੇ, ਉਸ ਨੂੰ ਤਰੋੜ ਮਰੋੜ ਕੇ ਮੀਡੀਆ ਵਾਲਿਆਂ ਨੇ ਗਲਤ ਬਿਆਨ ਕਰ ਦਿੱਤਾ। ਡੱਲੇਵਾਲ ਗਲਤ ਨਹੀਂ ਹੈ, ਉਹ ਸਾਡੇ ਹੱਕਾਂ ਲਈ ਮਰਨ ਵਰਤ ਤੇ ਬੈਠੇ ਹੋਏ ਨੇ, ਆਪਾਂ ਨੇ ਉਹਨਾਂ ਦਾ ਸਾਥ ਦੇਣਾ ਹੈ। ਧੰਨਵਾਦ ਤੁਹਾਡਾ ਸਾਰਿਆਂ ਦਾ।